ਕਿ ਰਾਮ ਮੰਦਿਰ ਦੇ ਕੋਲ ਇੱਕ ਵੱਡਾ ਲੰਗਰ ਲਗਾਉਣ ਜਾ ਰਹੇ ਹੋ, ਕਿਵੇਂ ਤੁਹਾਡੇ ਮਨ ਦੇ ਵਿੱਚ ਇਹ ਵਿਚਾਰ ਆਇਆ?
ਦੇਖੋ, ਫੁਰਨਾ ਪਰਮੇਸ਼ਵਰ ਦੀ ਦੇਣ ਹੁੰਦੀ ਆ, ਕਿਉਂਕਿ ਅਸੀਂ ਪੂਰੇ ਵਿਸ਼ਵ ਨੂੰ ਦੱਸਣਾ ਚਾਹੁੰਦੇ ਸੀ ਇਸ ਮਾਧਿਅਮ ਰਾਹੀਂ ਕਿ ਜਿਹੜਾ ਇਹ ਰਾਮ ਮੰਦਰ ਜੋ ਬਣਿਆ, ਇਹਦੇ ਪਿੱਛੇ ਨਿਹੰਗ ਸਿੰਘਾਂ ਦੀ, ਗੁਰੂ ਦੇ ਸਿੱਖਾਂ ਦੀ, ਸਾਡੇ ਵੱਡੇ ਬਜ਼ੁਰਗ ਬਾਬਾ ਫਕੀਰ ਸਿੰਘ ਜੀ ਦੀ ਇਹ ਇੱਕ ਦੇਣ ਆ।
ਜੀ, ਜੀ
ਗੁਰੂ ਨਾਨਕ ਦੀ ਅਪਾਰ ਕਿਰਪਾ ਦੇ ਨਾਲ ਆਪਾਂ ਉੱਥੇ ਸੰਗਤਾਂ ਵਾਸਤੇ ਲੰਗਰ ਦਾ ਵਿਵਸਥਾ ਕਰਨ ਜਾ ਰਹੇ ਹਾਂ ਅਤੇ ਇਹ ਗੁਰੂ ਦੀ ਬਖਸ਼ਿਸ਼ ਆ, ਤਾਂ ਜੋ ਸਾਨੂੰ ਉਹਨਾਂ ਨੇ ਚੁਣਿਆ ਅਤੇ ਇਸ ਰਾਹ 'ਤੇ ਲੈ ਕੇ ਚੱਲੇ ਨੇ।
ਜੀ। ਜੀ।
ਅਕਸਰ ਲੰਗਰ ਜਿਹੜੇ ਵੱਖ ਵੱਖ ਥਾਵਾਂ 'ਤੇ ਲਗਾਉਂਦੇ ਰਹਿੰਦੇ ਨੇ, ਕੋਈ ਇਹ ਵਿਸ਼ੇਸ਼ ਜਿਹੜਾ ਹੈਗਾ ਤਾਂ ਲੱਗਦਾ ਹੈ ਕਿ ਇਹ ਮੰਦਰ 'ਚ ਲੱਗਣ ਜਾ ਰਿਹਾ।
ਜੀ।
ਤਕਰੀਬਨ ਗੁਰੂ ਦੀਆਂ ਲਾਡਲੀਆਂ ਫੌਜਾਂ ਜਾਣਗੀਆਂ, ਬਹੁਤ ਸਾਰੇ ਸੰਤ ਮਹਾਂਪੁਰਖ ਜਾਣਗੇ, ਕਿਉਂਕਿ ਇਸ ਸਮੇਂ ਤਕਰੀਬਨ ਨਹੀਂ ਕਿ ਇੱਕ ਰੋਟੀਆਂ ਵਾਲੀ ਮਸ਼ੀਨ ਜਿਹੜੀ ਹੈਗੀ ਆ ਉਹ ਬਣ ਗਈ ਹੋਈ ਆ, ਉਹ ਦੋ ਚਾਰ ਦਿਨ 'ਚ ਆ ਜਾਏਗੀ।
ਜੀ
ਬਰਤਨ ਪਰਚੇਜ ਜੋ ਜੋ ਰਸਤਾਂ ਵਸਤਾਂ ਉਰੇ ਤੋਂ ਸਾਨੂੰ ਲੋੜੀਂਦੇ ਚੀਜ਼ਾਂ ਚਾਹੀਦੀਆਂ ਨੇ, ਉਹ ਤਕਰੀਬਨ ਸਾਰੀਆਂ ਹੀ ਪਰਚੇਜ ਹੋ ਚੁੱਕੀਆਂ ਨੇ।
ਜੀ।
ਬਹੁਤ ਸਾਰੀਆਂ ਚੀਜ਼ਾਂ ਅਜਿਹੀਆਂ ਨੇ ਜਿਹੜੀਆਂ ਉੱਥੋਂ ਸਸਤੀਆਂ ਪੈਣਗੀਆਂ, ਉਹ ਉੱਥੇ ਤੋਂ ਹੀ ਅਰੇਂਜ ਕਰੀਆਂ ਜਾਣਗੀਆਂ। ਸਾਡੇ ਵਾਸਤੇ ਇੱਕ ਖੁਸ਼ੀ ਦੀ ਗੱਲ ਹੈ ਕਿ ਹੁਣ ਅਸੀਂ ਅਯੋਧਿਆ ਜਾ ਰਹੇ ਹਾਂ। ਇਹ ਇੱਕ ਵੱਖਰਾ ਸਾਡੇ ਵਾਸਤੇ ਇੱਕ ਮਾਰਗ ਆ ਜਾਂ ਇੱਕ ਦੁਨੀਆ ਨੂੰ ਇੱਕ ਸਾਂਝੀ ਵਾਰਤਾ ਦਾ ਸੁਨੇਹਾ ਦੇਣ ਦੀ ਇੱਕ ਕੋਸ਼ਿਸ਼ ਹੈ।
ਤੁਸੀਂ ਵੇਖ ਰਹੇ ਹੋ Sky News Punjab ਤੇ ਮੈਂ ਤੁਹਾਡੇ ਨਾਲ ਮੀਨਾਕਸ਼ੀ ਧਾਰੀਵਾਲ। ਅਯੋਧਿਆ ਦੇ ਵਿੱਚ ਰਾਮ ਮੰਦਿਰ ਬਣ ਕੇ ਪੂਰੀ ਤਰ੍ਹਾਂ ਤਿਆਰ ਹੋ ਚੁੱਕਿਆ ਹੈ ਤੇ ਬਾਈ ਜਨਵਰੀ ਨੂੰ ਇੱਥੇ ਇੱਕ ਵੱਡਾ ਪ੍ਰੋਗਰਾਮ ਰੱਖਿਆ ਗਿਆ, ਜਿਸ ਤੋਂ ਬਾਅਦ ਸ਼ਰਧਾਲੂ ਜਿਹੜੇ ਨੇ ਇਸ ਮੰਦਿਰ ਦੇ ਦਰਸ਼ਨਾਂ ਦੇ ਲਈ ਉੱਥੇ ਪਹੁੰਚ ਸਕਣਗੇ ਤੇ ਦਰਸ਼ਨ ਦੀਦਾਰ ਕਰ ਸਕਣਗੇ। ਤਾਂ ਇਸ ਮੌਕੇ ਤੇ ਹਰ ਇੱਕ ਵਿਅਕਤੀ ਇਹ ਚਾਹੁੰਦਾ ਕਿ ਉੱਥੇ ਪਹੁੰਚੇ, ਨਤਮਸਤਕ ਹੋਵੇ ਤੇ ਨਾਲ ਹੀ ਸਾਡੇ ਨਾਲ ਜਥੇਦਾਰ ਹਰਜੀਤ ਸਿੰਘ ਜੀ ਵੀ ਮੌਜੂਦ ਨੇ, ਜਿਨ੍ਹਾਂ ਦੇ ਨਾਲ ਗੱਲਬਾਤ ਕਰਾਂਗੇ, ਕਿਉਂਕਿ ਇਸ ਮੌਕੇ ਇਹਨਾਂ ਦੇ ਵੱਲੋਂ ਇੱਕ ਵੱਡਾ ਲੰਗਰ ਉੱਥੇ ਲਗਾਇਆ ਜਾ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਤੁਸੀਂ ਅਯੋਧਿਆ ਜਾ ਕੇ ਰਾਮ ਮੰਦਿਰ ਦੇ ਕੋਲ ਇੱਕ ਵੱਡਾ ਲੰਗਰ ਲਗਾਉਣ ਜਾ ਰਹੇ ਹੋ, ਕਿਵੇਂ ਤੁਹਾਡੇ ਮਨ ਦੇ ਵਿੱਚ ਇਹ ਵਿਚਾਰ ਆਇਆ?
ਦੇਖੋ, ਫੁਰਨਾ ਪਰਮੇਸ਼ਵਰ ਦੀ ਦੇਣ ਹੁੰਦੀ ਆ, ਕਿਉਂਕਿ ਅਸੀਂ ਪੂਰੇ ਵਿਸ਼ਵ ਨੂੰ ਦੱਸਣਾ ਚਾਹੁੰਦੇ ਸੀ ਇਸ ਮਾਧਿਅਮ ਰਾਹੀਂ ਕਿ ਜਿਹੜਾ ਇਹ ਰਾਮ ਮੰਦਰ ਜੋ ਬਣਿਆ, ਇਹਦੇ ਪਿੱਛੇ ਨਿਹੰਗ ਸਿੰਘਾਂ ਦੀ, ਗੁਰੂ ਦੇ ਸਿੱਖਾਂ ਦੀ, ਸਾਡੇ ਵੱਡੇ ਬਜ਼ੁਰਗ ਬਾਬਾ ਫਕੀਰ ਸਿੰਘ ਜੀ ਦੀ ਇਹ ਇੱਕ ਦੇਣ ਹੈ ਅਤੇ ਅਸੀਂ ਉਸੇ ਪ੍ਰਥਾ ਨੂੰ ਅੱਗੇ ਲੈ ਕੇ ਗੁਰੂ ਨਾਨਕ ਦੀ ਅਪਾਰ ਕਿਰਪਾ ਦੇ ਨਾਲ ਆਪਾਂ ਉੱਥੇ ਸੰਗਤਾਂ ਵਾਸਤੇ ਲੰਗਰ ਦਾ ਵਿਵਸਥਾ ਕਰਨ ਜਾ ਰਹੇ ਹਾਂ।
ਜੀ। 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 ਜੀ।
ਅਤੇ ਇਹ ਗੁਰੂ ਦੀ ਬਖਸ਼ਿਸ਼ ਹੈ ਤਾਂ ਜੋ ਸਾਨੂੰ ਉਹਨਾਂ ਨੇ ਚੁਣਿਆ ਅਤੇ ਇਸ ਰਾਹ 'ਤੇ ਲੈ ਕੇ ਚੱਲੇ ਨੇ।
ਜੀ।
ਜੀ।
ਇਸ ਤੋਂ ਪਹਿਲਾਂ ਵੀ ਤੁਸੀਂ ਕਿਸੇ ਇਸ ਤਰੀਕੇ ਦੇ ਪ੍ਰੋਗਰਾਮ ਦੇ ਵਿੱਚ ਲੰਗਰ ਲਗਾਏ ਨੇ?
ਦੇਖੋ, ਇਸ ਤੋਂ ਪਹਿਲਾਂ ਕੋਈ ਰਾਮ ਮੰਦਰ ਅਯੋਧਿਆ 'ਚ ਬਣਿਆ ਨਹੀਂ ਹੈਗਾ, ਜਿੱਥੇ ਹੈ ਕਿ ਗੁਰੂ ਕਾ ਖਾਲਸਾ ਜਿਹੜਾ ਅਕਸਰ ਲੰਗਰ ਜਿਹੜੇ ਵੱਖ ਵੱਖ ਥਾਵਾਂ 'ਤੇ ਲਗਾਉਂਦੇ ਰਹਿੰਦੇ ਨੇ।
ਜੀ।
ਕੋਈ ਇਹ ਵਿਸ਼ੇਸ਼ ਜਿਹੜਾ ਹੈਗਾ ਤਾਂ ਲੱਗਦਾ ਹੈ ਕਿ ਇਹ ਮੰਦਰ 'ਚ ਲੱਗਣ ਜਾ ਰਿਹਾ।
ਜੀ।
ਜਿਵੇਂ ਕਿ ਤੁਸੀਂ ਅੱਜ ਆਏ ਹੋ, ਸੰਤਾਲੀ ਸੈਕਟਰ ਦੇ ਵਿੱਚ ਵੀ ਰਾਮ ਮੰਦਰ ਦੇ ਬਾਹਰ ਤੁਸੀਂ ਲੰਗਰ ਦੇਖਿਆ ਹੋਊਗਾ ਕਿ ਗੁਰੂ ਦੀਆਂ ਲਾਡਲੀਆਂ ਫੌਜਾਂ ਉੱਥੇ ਉਪਸਥਿਤ ਨੇ।
ਜੀ।
ਇਸ ਤੋਂ ਪਹਿਲਾਂ ਵੀ ਦੁਸਹਿਰੇ ਤੋਂ ਇੱਕ ਦਿਨ ਪਹਿਲਾਂ ਨੌਮੀ ਦੇ ਦਿਨ ਅਤੇ ਰਾਮ ਮੰਦਰ ਦੇ ਵਿੱਚ ਲੰਗਰ ਲਗਾਇਆ, ਕਿਉਂਕਿ ਆਪਾਂ ਸੰਗਤ ਨੂੰ ਦੇਖਣੀ ਹੈ ਜਿੱਥੇ ਸੰਗਤ ਹੈ, ਕਿਉਂਕਿ ਅਸੀਂ ਆਪਣੇ ਦੇ ਨਾਲ ਨਾਲ ਜਿਹੜੇ ਦੂਸਰੇ ਭਾਈਚਾਰੇ ਦੇ ਲੋਕ ਆ ਉਹਨਾਂ ਦੇ ਨਾਲ ਸਾਂਝ ਵਧਾਉਣ ਦਾ ਇੱਕ ਇਹ ਉਪਰਾਲਾ ਤਾਂ ਜੋ ਆਪ ਆਪਸੀ ਸਾਂਝ ਜਿਹੜੀ ਹੈ ਸਾਡੀ ਵੱਧ ਸਕੇ।
ਜੀ। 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 ਤਾਂ ਕਿਸ ਤਰੀਕੇ ਦੀ ਤਿਆਰੀ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ? ਕੌਣ ਕੌਣ ਤੁਹਾਡੇ ਨਾਲ ਜਾਏਗਾ ਉੱਥੇ?
ਤਕਰੀਬਨ ਗੁਰੂ ਦੀਆਂ ਲਾਡਲੀਆਂ ਫੌਜਾਂ ਜਾਣਗੀਆਂ, ਬਹੁਤ ਸਾਰੇ ਸੰਤ ਮਹਾਂਪੁਰਖ ਜਾਣਗੇ, ਕਿਉਂਕਿ ਇਸ ਸਮੇਂ ਤਕਰੀਬਨ ਨਹੀਂ ਕਿ ਇੱਕ ਰੋਟੀਆਂ ਵਾਲੀ ਮਸ਼ੀਨ ਜਿਹੜੀ ਹੈਗੀ ਆ ਉਹ ਬਣ ਗਈ ਹੋਈ ਆ, ਉਹ ਦੋ ਚਾਰ ਦਿਨ 'ਚ ਆ ਜਾਏਗੀ।
ਜੀ।
ਬਰਤਨ ਪਰਚੇਜ ਜੋ ਜੋ ਰਸਤਾਂ ਵਸਤਾਂ ਉਰੇ ਤੋਂ ਸਾਨੂੰ ਲੋੜੀਂਦੇ ਚੀਜ਼ਾਂ ਚਾਹੀਦੀਆਂ ਨੇ, ਉਹ ਤਕਰੀਬਨ ਸਾਰੀਆਂ ਹੀ ਪਰਚੇਜ ਹੋ ਚੁੱਕੀਆਂ ਨੇ।
ਜੀ।
ਬਹੁਤ ਸਾਰੀਆਂ ਚੀਜ਼ਾਂ ਅਜਿਹੀਆਂ ਨੇ ਜਿਹੜੀਆਂ ਉੱਥੋਂ ਸਸਤੀਆਂ ਪੈਣਗੀਆਂ, ਉਹ ਉੱਥੇ ਤੋਂ ਹੀ ਅਰੇਂਜ ਕਰੀਆਂ ਜਾਣਗੀਆਂ ਅਤੇ ਸਾਡੇ ਦੌਰੇ ਅਕਸਰ ਉੱਥੇ ਲੱਗਦੇ ਜਾ ਰਹੇ ਨੇ ਅਤੇ ਤਕਰੀਬਨ ਆਉਣ ਵਾਲੀ ਜਿਹੜੀ ਚਾਰ ਜਾਂ ਪੰਜ ਤਰੀਕ ਨੂੰ ਦੁਬਾਰਾ ਫੇਰ ਉੱਥੇ ਜਾਵਾਂਗੇ ਅਤੇ ਦਸ 'ਤੇ ਫਿਰ ਪਰਮਾਨੈਂਟ ਪਹਿਰਾ ਹੋ ਜਾਊਗਾ, ਸੰਗਰਾਂਦ ਨੂੰ ਲੰਗਰ ਸ਼ੁਰੂ ਹੋ ਜਾਏਗਾ।
ਜੀ। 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 ਜੀ।
ਜੀ ਮੈਮ।
ਤਾਂ ਕਿੰਨੇ ਦਿਨ ਲਈ ਤੁਹਾਡੇ ਵੱਲੋਂ ਇਹ ਲੰਗਰ ਲਗਾਇਆ ਜਾਵੇਗਾ, ਕਦੋਂ ਸ਼ੁਰੂ ਹੋਵੇਗਾ ਤੇ ਕਦੋਂ ਲੰਗਰ ਦੀ ਸਮਾਪਤੀ ਜਿਹੜੀ ਉੱਥੇ ਹੋਊਗੀ?
ਦੇਖੋ, ਅਰਦਾਸ ਤਾਂ ਇਹੀ ਹੈ ਕਿ ਇਹ ਲੰਗਰ ਕਦੇ ਬੰਦ ਨਾ ਹੋਵੇ ਅਤੇ ਇਹਦੇ ਤੁਹਾਡੇ ਮਾਧਿਅਮ ਜ਼ਰੀਏ ਇਹ ਵੀ ਕਹਾਂਗਾ ਕਿ ਜਿੱਥੇ ਜਿੱਥੇ ਗੁਰੂ ਦੀ ਫੌਜ ਜਾਂ ਗੁਰੂ ਦਾ ਖਾਲਸਾ ਬੈਠਾ, ਆਪਾਂ ਸਾਰੇ ਇਹਦਾ ਹਿੱਸਾ ਬਣੀਏ, ਕਿਉਂਕਿ ਲੰਗਰ ਜਿਹੜਾ ਅਫੀਸ਼ੀਅਲ ਜੋ ਅਨਾਊਂਸਮੈਂਟ ਆ, ਕਿਉਂਕਿ ਉੱਥੇ ਪੰਜ ਸੱਤ ਦਿਨਾਂ ਵਾਸਤੇ ਬਾਕੀ ਲਗਾ ਰਹੇ, ਅਸੀਂ ਦੋ ਮਹੀਨੇ ਵਾਸਤੇ ਤਾਂ ਅਫੀਸ਼ੀਅਲ ਇੱਕ ਕਿਹਾ ਹੈਗਾ ਕਿ ਲਗਾਵਾਂਗੇ ਹੀ।
ਜੀ। ਜੀ। ਜੀ।
ਅਗਰ ਉੱਥੇ ਸਾਨੂੰ ਪਰਮਾਨੈਂਟ ਕੋਈ ਸਥਾਨ ਮਿਲ ਜਾਂਦਾ ਜਾਂ ਕੋਈ ਹੋਰ ਸਤਿਗੁਰੂ ਖੇਡ ਵਰਤਾਉਂਦੇ ਨੇ ਤਾਂ ਫਿਰ ਨਿਰੰਤਰ ਹੀ ਚੱਲਦਾ ਰਹੂਗਾ ਅਤੇ ਇਹਨੂੰ ਬੰਦ ਕਰਨ ਦੀ ਕੋਈ ਇੱਛਾ ਨਹੀਂ ਹੈਗੀ।
ਜੀ। ਜੀ। ਜੀ।
ਜੀ ਮੈਮ।
ਤਾਂ ਇਸ ਤੋਂ ਪਹਿਲਾਂ ਤੁਸੀਂ ਪੰਜਾਬ ਦੇ ਵਿੱਚ ਇਸ ਤਰੀਕੇ ਦੇ ਲੰਗਰ ਲਗਾਏ ਨੇ ਕਿਤੇ?
ਲੰਗਰ ਤਾਂ ਮੰਨ ਲਓ ਇਹ ਸਾਡੇ ਖੂਨ ਵਿੱਚ ਹੀ ਆ, ਹੈ ਨਾ।
ਜੀ।
ਲੰਗਰ ਤਾਂ ਅਸੀਂ ਬਚਪਨ ਤੋਂ ਲੈ ਕੇ, ਜਿਵੇਂ ਸਾਡੇ ਪਹਿਲੇ ਬਜ਼ੁਰਗ ਸਾਡੇ ਪਿੰਡਾਂ ਦੇ ਵਿੱਚ ਲਗਾਉਂਦੇ ਸੀਗੇ, ਫਿਰ ਵੱਡੇ ਸ਼ਹਿਰਾਂ 'ਚ ਲਗਾਉਂਦੇ, ਵੱਖ ਵੱਖ ਸਥਾਨਾਂ 'ਤੇ ਆਮ ਆਪਾਂ ਲਗਾਉਂਦੇ ਰਹੇ ਹਾਂ, ਜਿਵੇਂ ਕਿ ਪੀ ਜੀ ਆਈ 'ਤੇ ਬਾਹਰ ਲਗਾਉਣਾ ਜਾਂ ਚੰਡੀਗੜ੍ਹ ਦੇ ਵਿੱਚ ਜਾਂ ਜਿਸ ਸੈਕਟਰ 'ਚ ਮੈਂ ਰਹਿੰਦਾ ਇੱਥੇ ਅਕਸਰ ਲੰਗਰ ਲੱਗਦੇ ਨੇ। ਕੋਈ ਇਹ ਨਵੀਂ ਨਹੀਂ ਗੱਲ ਹੈਗੀ।
ਜੀ।
ਪਰ ਸਾਡੇ ਵਾਸਤੇ ਇੱਕ ਖੁਸ਼ੀ ਦੀ ਗੱਲ ਹੈ ਕਿ ਹੁਣ ਅਸੀਂ ਅਯੋਧਿਆ ਜਾ ਰਹੇ ਹਾਂ। ਇਹ ਇੱਕ ਵੱਖਰਾ ਸਾਡੇ ਵਾਸਤੇ ਇੱਕ ਮਾਰਗ ਆ ਜਾਂ ਇੱਕ ਦੁਨੀਆ ਨੂੰ ਇੱਕ ਸਾਂਝੀ ਵਾਰਤਾ ਦਾ ਸੁਨੇਹਾ ਦੇਣ ਦੀ ਇੱਕ ਕੋਸ਼ਿਸ਼ ਹੈ।
ਜੀ।
ਜੀ ਮੈਮ।
ਜਿੱਦਾਂ ਮੀਡੀਆ ਦੇ ਮਾਧਿਅਮ ਰਾਹੀਂ ਵੀ ਲੋਕਾਂ ਨੂੰ ਵੀ ਪਤਾ ਲੱਗ ਰਿਹਾ ਕਿ ਤੁਸੀਂ ਅਯੋਧਿਆ ਪਹੁੰਚ ਕੇ ਲੰਗਰ ਲਗਾਉਣ ਜਾ ਰਹੇ ਹੋ, ਕੀ ਸੰਗਤ ਤੁਹਾਡੇ ਨਾਲ ਜੁੜਨਾ ਚਾਹੁੰਦੀ ਹੈ? ਕਿਸੇ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਵੀ ਤੁਹਾਡੇ ਨਾਲ ਉੱਥੇ ਜਾਵਾਂਗੇ ਇਸ ਲੰਗਰ ਦੇ ਵਿੱਚ? ਹਾਲਾਂਕਿ ਤੁਹਾਡੀਆਂ ਲਾਡਲੀਆਂ ਫੌਜਾਂ ਤਾਂ ਜਾਣਗੀਆਂ ਹੀ ਜਾਣਗੀਆਂ।
ਦੇਖੋ, ਗੁਰੂ ਕੀਆਂ ਲਾਡਲੀਆਂ ਫੌਜਾਂ ਨੇ, ਨਾ ਕਿ ਕਿਸੇ ਦਾਸ ਦੀਆਂ ਨੇ। ਗੁਰੂ ਵੀ ਉਹਨਾਂ ਦਾ ਭਾਈ ਆ, ਭੈਣ ਆ, ਸੋ ਆਪਸ ਵਿੱਚ ਵਿਚਰਦੇ ਆ। ਪਰ ਬਹੁਤ ਸਾਰੇ ਜਿਹੜੀ ਸੰਗਤ ਜਿਹੜੀ ਪਿਆਰ ਕਰਦੀ ਹੈ, ਕਿਉਂਕਿ ਮੇਰੇ ਕੰਟੈਕਟਸ ਨੰਬਰ ਮੈਂ ਅਜੇ ਨਹੀਂ ਦਿੱਤੇ, ਕਿਉਂਕਿ ਕੰਟਰੋਵਰਸੀ ਦਾ ਪਾਰਟ ਸੀਗਾ ਥੋੜ੍ਹਾ, ਕਿਉਂਕਿ ਉਹ ਤੋਂ ਵੇਲ ਨਹੀਂ ਸੀ ਮਿਲਦਾ ਕਿ ਕਿੰਨਿਆਂ ਨੂੰ ਤੁਸੀਂ ਫੋਨ ਸੁਣੋ, ਕਿੰਨਿਆਂ ਨਾਲ ਗੱਲ ਕਰੋ।
ਜੀ। ਜੀ।
ਤਕਰੀਬਨ ਤਕਰੀਬਨ ਜਿਹੜਾ ਹੈਗਾ ਪੂਰੀ ਦੁਨੀਆ ਤੋਂ ਲੋਕਾਂ ਦੀਆਂ ਮੈਨੂੰ ਕਾਲਸ ਜਿਹੜੀਆਂ ਫਿਰ ਵੀ ਆ ਰਹੀਆਂ, ਵੱਖ ਵੱਖ ਮਾਧਿਅਮ ਰਾਹੀਂ ਕੰਟੈਕਟਸ ਹੋ ਰਹੇ ਨੇ।
ਜੀ।
ਅਤੇ ਜਿਹਦੀ ਆਪਣੀ ਸ਼ਰਧਾ, ਹਰ ਇੱਕ ਬੰਦੇ ਦੀ ਆਪਣੀ ਭਾਵਨਾ ਹੈ, ਕਿਸੇ ਨੂੰ ਅਸੀਂ ਕੰਪੈਲ ਨਹੀਂ ਕਰਿਆ ਜਾ ਸਕਦਾ, ਨਾ ਹੀ ਇੱਥੇ ਕੋਈ ਪੈਸੇ ਇਕੱਠੇ ਕਰਨ ਦਾ ਮੰਨ ਲਓ ਇਹ ਇੱਕ ਸਿਸਟਮ ਕ੍ਰੀਏਟ ਕੀਤਾ ਗਿਆ।
ਜੀ।
ਇਹ ਤਾਂ ਇੱਕ ਸੇਵਾ ਭਾਵਨਾ ਦੇ ਨਾਲ ਚੱਲੇ।
ਜੀ।
ਜੋ ਜੋ ਹਿੱਸਾ ਪਾਉਣਗੇ ਉਹਨਾਂ ਸਾਰਿਆਂ ਦਾ ਸਤਿਕਾਰ ਹੈ। ਜੀ ਆਇਆਂ ਨੂੰ।
ਜੀ।
ਜੀ ਮੈਮ।
ਜਿਸ ਤਰੀਕੇ ਦੇ ਨਾਲ ਬਾਬਾ ਜੀ ਤੁਸੀਂ ਬਾਣਾ ਨਿਹੰਗ ਸਿੰਘ ਵਾਲਾ ਪਾਇਆ ਹੋਇਆ, ਗਲ ਦੇ ਵਿੱਚ ਤੁਹਾਡੇ ਮਾਲਾ ਤੇ ਮੱਥੇ ਤੇ ਤਿਲਕ ਵੀ ਲਗਾਉਂਦੇ ਹੋ ਤੁਸੀਂ ਨਾ, ਤੇ ਧਾਰਮਿਕ ਭਾਈਚਾਰੇ ਦਾ ਕਿਤੇ ਨਾ ਕਿਤੇ ਸਾਂਝ ਪੈਦਾ ਹੋ ਰਹੀ ਹੈ, ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ, ਮੈਂ ਕਹਾਂਗਾ ਕਿ ਜਿਹੜਾ ਅਸਲ ਦੇ ਵਿੱਚ ਜਿਹੜੇ ਨਿਹੰਗ ਸਿੰਘ ਨੇ, ਉਹੀ ਧਰਤੀ 'ਤੇ ਸਭ ਤੋਂ ਪਹਿਲਾਂ ਇੱਕ ਐਸੇ ਸਿੱਖ ਨੇ, ਐਸੇ ਸਾਧੂ ਨੇ, ਐਸੇ ਫਕੀਰ ਨੇ ਜਿਹੜੇ ਜਦ ਤੋਂ ਧਰਤੀ ਬਣੀ ਆ ਉਹ ਜਦ ਤੋਂ ਹੀ ਨੇ।
ਜੀ।
ਸੋ ਪਹਿਲਾ ਨਿਹੰਗ ਸਾਡਾ ਬਾਪੂ ਕਲਗੀਧਰ ਪਾਤਸ਼ਾਹ, ਜਿਨ੍ਹਾਂ ਨੇ ਸਾਨੂੰ ਇਸ ਮਾਰਗ 'ਤੇ ਚਲਾਇਆ।
ਜੀ।
ਅਤੇ ਮਾਲਾ ਪਾਉਣੀਆਂ ਜਾਂ ਮੱਥੇ ਤਿਲਕ ਲਾਉਣਾ ਇਹ ਛਤਰੀ ਦਾ ਕੰਮ ਹੈ, ਸਾਡਾ ਧਰਮ ਹੈ ਇਹ ਕਿ ਤਿਲਕ ਕਰਨਾ।
ਜੀ।
ਅਸੀਂ ਸ਼ਾਸਤਰਾਂ ਨੂੰ ਤਿਲਕ ਕਰਦੇ ਹਾਂ, ਵੱਖ ਵੱਖ ਸਥਾਨਾਂ 'ਤੇ ਆਮ ਤਿਲਕ ਹੁੰਦੇ ਨੇ। ਸੋ ਇਹ ਇੱਕ ਦੂਸਰੀਆਂ ਅਗਰ ਜੇ ਕਹਾਂ ਪੱਖ ਦੇਖੀਏ ਕਿ ਇੱਕ ਸਾਂਝੀ ਵਾਰਤਾ ਦੀ ਗੱਲ ਕੀਤੀ ਜਾਂਦੀ ਹੈ ਅਤੇ ਲੋਕ ਇਸ ਨੂੰ ਬਹੁਤ ਐਪਰੀਸ਼ੀਏਟ ਕਰ ਰਹੇ ਨੇ।
ਜੀ।
ਅਤੇ ਤਕਰੀਬਨ ਤਕਰੀਬਨ ਕਹਾਂ ਕਿ ਸੌ ਕਰੋੜ ਤੋਂ ਵੱਧ ਜਿਹੜੀ ਇਸ ਸਮੇਂ ਸੰਗਤ ਨੇ ਸਾਨੂੰ ਪਿਆਰ ਬਖਸ਼ਿਆ ਕਿ ਜਿਨ੍ਹਾਂ ਨੇ ਕਿਹਾ ਕਿ ਇਹ ਬਹੁਤ ਵਧੀਆ ਉਪਰਾਲਾ ਅਤੇ ਮਾਲਾ ਜਿਹੜੀਆਂ ਨੇ ਕਿਤੇ ਕਿਤੇ ਨਾ ਸਾਨੂੰ ਪਰਮੇਸ਼ਵਰ ਨੂੰ ਯਾਦ ਕਰਾਉਂਦੀਆਂ, ਇਹ ਬਾਣੇ ਦਾ ਸ਼ਿੰਗਾਰ ਨੇ। ਸੋ ਬੜਾ ਅੱਛਾ ਲੱਗਦਾ, ਬੜਾ ਸੋਹਣਾ ਮੈਸੇਜ ਇੱਕ ਸਮਾਜ ਵਿੱਚ ਜਾ ਰਿਹਾ।
ਜੀ।
ਜੀ ਮੈਮ।
ਤਾਂ ਬਾਬਾ ਜੀ ਤੁਸੀਂ ਪਿਆਰ ਦੀ ਗੱਲ ਕੀਤੀ ਹੈ ਕਿ ਸੰਗਤ ਤੁਹਾਨੂੰ ਪਿਆਰ ਵੀ ਕਰਦੀ ਹੈ, ਸਪੋਰਟ ਵੀ ਕਰਦੀ ਹੈ, ਪਰ ਇਹ ਵੀ ਦੇਖਣ ਨੂੰ ਮਿਲਦਾ ਕਿ ਜਦੋਂ ਇੱਕ ਬੰਦੇ ਦੀ ਸਪੋਰਟ ਹੁੰਦੀ ਹੈ ਤਾਂ ਕੁਝ ਲੋਕ ਜਿਹੜੇ ਨੇ ਉਹ ਵਿਰੋਧ ਵੀ ਕਰਦੇ ਨੇ। ਤੁਹਾਡੇ ਨਾਲ ਕੁਝ ਅਜਿਹਾ ਹੋਇਆ ਕਦੇ?
ਦੇਖੋ, ਵਿਰੋਧ ਤਾਂ ਇੱਕ ਕੁਦਰਤ ਦੀ ਦੇਣ ਆ। ਜਿੱਥੇ ਇੱਕ ਸਤਿਗੁਰਾਂ ਨੇ ਦੇਵਤੇ ਪੈਦਾ ਕਰੇ, ਉੱਥੇ ਦੈਂਤ ਵੀ ਪੈਦਾ ਕੀਤੇ ਨੇ ਅਤੇ ਉਹ ਉਸ ਪੱਖ ਵਿੱਚ ਨੇ, ਠੀਕ ਨਹੀਂ।
ਜੀ।
ਵਿਰੋਧਤਾ ਹੋਣੀ ਚਾਹੀਦੀ ਕਿ ਚੰਗੇ ਕੰਮ ਨੂੰ ਤੁਸੀਂ ਚੱਲੋ, ਪਹਿਲਾਂ ਤੁਹਾਡੀ ਵਿਰੋਧਤਾ ਹੀ ਹੁੰਦੀ ਆ, ਬਾਅਦ 'ਚ ਲੋਕ ਇਸ ਤਰ੍ਹਾਂ ਦੇ ਨੇ।
ਜੀ।
ਕੁਦਰਤ ਦੇ ਮੁੱਠੀ ਭਰ ਲੋਕ ਨੇ, ਉਂਗਲਾਂ 'ਤੇ ਗਿਣੇ ਜਾ ਸਕਦੇ ਨੇ, ਕਿਉਂਕਿ ਜਿਹੜੇ ਇਹ ਇਹਨਾਂ ਦੀ ਆਦਤ ਹੁੰਦੀ ਆ, ਭੁੱਖੇ ਨੰਗੇ ਲੋਕ ਨੇ, ਇਹਨਾਂ 'ਤੇ ਤਰਸ ਖਾਣ ਸਤਿਗੁਰੂ, ਇਹਨਾਂ ਨੂੰ ਰੋਟੀ ਬਖਸ਼ਣ, ਇਹੀ ਕਹਾਂਗਾ ਮੈਂ ਉਹਨਾਂ ਵਾਸਤੇ।
ਜੀ। ਜੀ।
ਜੀ ਮੈਮ।
ਤਾਂ ਬਾਬਾ ਜੀ, ਆਖਰੀ ਸਵਾਲ ਹੈ ਕਿ ਅੱਜ ਇਕੱਤੀ ਦਸੰਬਰ ਹੈ, ਦੋ ਹਜ਼ਾਰ ਤੇਈ ਦਾ ਆਖਰੀ ਦਿਨ ਹੈ ਤੇ ਕੱਲ੍ਹ ਨਵਾਂ ਸਾਲ ਸ਼ੁਰੂ ਹੋਵੇਗਾ ਤੇ ਲੋਕ ਜਿਹੜੇ ਨੇ ਉਹ ਜਸ਼ਨ ਦੀਆਂ ਤਿਆਰੀਆਂ ਵੀ ਕਰ ਰਹੇ ਨੇ। ਤੁਸੀਂ ਦੇਸ਼ ਵਿਦੇਸ਼ 'ਚ ਬੈਠੇ ਹਰ ਧਰਮ ਦੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ, ਗੁਰੂ ਦੇ ਖਾਲਸੇ ਵਾਸਤੇ ਰੋਜ਼ ਨਵਾਂ ਸਾਲ ਹੈ, ਰੋਜ਼ ਨਵਾਂ ਦਿਨ ਹੈ।
ਜੀ।
ਅਤੇ ਮੈਂ ਤਾਂ ਇਹੀ ਕਹਾਂਗਾ ਕਿ ਜਿੱਥੇ ਤੁਸੀਂ ਇੱਕ ਜਨਵਰੀ ਤੋਂ ਨਵਾਂ ਸਾਲ ਲੈ ਰਹੇ ਆ, ਮੈਂ ਇਹੀ ਕਹਾਂਗਾ ਕਿ ਜਿਹੜਾ ਬਾਈ ਜਨਵਰੀ ਜਿਹੜੀ ਆ ਰਹੀ ਹੈ, ਅਯੋਧਿਆ ਦੇ ਵਿੱਚ ਜੋ ਪ੍ਰੋਗਰਾਮ ਹੋਣ ਜਾ ਰਿਹਾ, ਸਾਡੇ ਵਾਸਤੇ ਇੱਕ ਨਵਾਂ ਮੰਦਰ ਬਣ ਕੇ ਇੱਕ ਦੇਸ਼ ਦੀ ਜਿਹੜੀ ਸਾਡੀ ਸੰਸਕ੍ਰਿਤੀ ਜਿਹੜੀ ਹੈਗੀ ਆ, ਉਹਦੀ ਇੱਕ ਬਹੁਤ ਵੱਡੀ ਪ੍ਰਾਪਤੀ ਸਾਡੀ ਝੋਲੀ 'ਚ ਪੈਣ ਜਾ ਰਹੀ ਹੈ।
ਜੀ।
ਤਕਰੀਬਨ ਸਦੀਆਂ ਬਾਅਦ ਸਾਨੂੰ ਇਹ ਮੌਕਾ ਮਿਲ ਰਿਹਾ ਕਿ ਅਸੀਂ ਉਸ ਧਰਤੀ 'ਤੇ ਜਾ ਰਹੇ ਹਾਂ ਅਤੇ ਆਪਾਂ ਉਹਦਾ ਹਿੱਸਾ ਉਸ ਦਿਨ ਨੂੰ ਆਪਾਂ ਇੱਕ ਨਵੇਂ ਸਾਲ ਦੀ ਤਰ੍ਹਾਂ ਮਨਾਈਏ ਅਤੇ ਅਰਦਾਸ ਕਰਦਾ ਕਿ ਆਉਣ ਵਾਲਾ ਸਮਾਂ ਤੁਹਾਡੇ ਘਰਾਂ ਵਿੱਚ ਖੁਸ਼ੀਆਂ ਲੈ ਕੇ ਆਵੇ।
ਜੀ।
ਦੁਨੀਆ ਵਿੱਚ ਵਸਦੇ ਤਮਾਮ ਸਿੱਖ ਜਿਹੜੇ, ਤਮਾਮ ਸੰਗਤਾਂ ਨੇ ਜਿਹੜੀਆਂ, ਹਰ ਧਾ ਵਰਗ ਦਾ ਲੋਕ, ਹਰ ਧਰਮ ਦਾ ਲੋਕ ਅਮਨ ਸ਼ਾਂਤੀ ਦੇ ਨਾਲ ਰਹੇ ਅਤੇ ਹਰ ਦਾ ਜੀਵਨ ਖੁਸ਼ਹਾਲ ਰਹੇ।
ਜੀ।
ਜੀ ਮੈਮ।
ਬਾਬਾ ਜੀ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਲੋਕਾਂ ਨੂੰ ਇਹ ਵੀ ਅਪੀਲ ਕੀਤੀ ਗਈ ਹੈ ਕਿ ਜਦੋਂ ਬਾਈ ਜਨਵਰੀ ਨੂੰ ਪ੍ਰੋਗਰਾਮ ਰੱਖਿਆ ਗਿਆ ਉਦੋਂ ਤੁਸੀਂ ਨਾ ਪਹੁੰਚੋ ਰਾਮ ਮੰਦਰ ਤੇ ਆਪਣੇ ਘਰਾਂ ਦੇ ਵਿੱਚ ਦੀਵਾਲੀ ਮਨਾਈ ਜਾਵੇ, ਦੀਪਮਾਲਾ ਕੀਤੀ ਜਾਵੇ।
ਜੀ, ਅੱਛਾ ਮੈਸੇਜ ਦਿੱਤਾ ਉਹਨਾਂ ਨੇ, ਕਿਉਂਕਿ ਬਾਈ ਜਿਹੜੀ ਜਨਵਰੀ ਹੈ, ਉੱਥੇ ਕੀ ਹੈ ਕਿ ਪ੍ਰਧਾਨ ਮੰਤਰੀ ਦਾ ਆਪਣਾ ਇੱਕ ਪ੍ਰੋਟੋਕੋਲ ਹੁੰਦਾ ਕਿ ਵੱਖ ਵੱਖ ਦੁਨੀਆ ਦੇ ਲੋਕਾਂ ਨੇ ਆਉਣਾ, ਜੋ ਲਿਮਟਿਡ ਲੋਕ ਨੇ ਜਿਹੜੇ ਉੱਥੇ ਇਨਵਾਈਟਡ ਨੇ, ਅਤੇ ਉਹਨਾਂ ਦਾ ਮੈਸੇਜ ਬਿਲਕੁਲ ਬਹੁਤ ਵਧੀਆ ਕੀਤਾ ਹੈਗਾ ਕਿ ਆਪਾਂ ਨੂੰ ਨਵਾਂ ਸਾਲ ਇੱਕ ਜਿਹੜਾ ਹੈਗਾ ਬਾਈ ਜਨਵਰੀ ਨੂੰ ਅਤੇ ਜਾਂ ਆਪਾਂ ਕਹੀਏ ਦੀਵਾਲੀ ਤਰ੍ਹਾਂ ਮਨਾਉਣ ਨੂੰ ਇੱਕ ਖੁਸ਼ੀ ਦਾ ਪ੍ਰਤੀਕ ਹੈ। ਤੁਸੀਂ ਆਪਣੀ ਖੁਸ਼ੀ ਨੂੰ ਜ਼ਾਹਰ ਕਰਨਾ, ਤੁਸੀਂ ਕਿਸੇ ਵੀ ਢੰਗ ਨਾਲ ਕਰ ਸਕਦੇ ਹੋ। ਤੁਸੀਂ ਦੀਪਮਾਲਾ ਕਰ ਸਕਦੇ, ਤੁਸੀਂ ਤੁਹਾਨੂੰ ਜਿਵੇਂ ਚੰਗਾ ਲੱਗਦਾ, ਤੁਸੀਂ ਆਪਸੀ ਮੇਲ ਨੂੰ ਵਧਾਈਏ ਅਤੇ ਅਮਨ ਸ਼ਾਂਤੀ ਦੇ ਨਾਲ ਇਹਨੂੰ ਅੱਛੇ ਕਾਰਜਾਂ ਨੂੰ ਆਪਾਂ ਉਹਦਾ ਹਿੱਸਾ ਬਣੀਏ।
ਜੀ।
ਜੀ ਮੈਮ।
ਤਾਂ ਬਾਬਾ ਜੀ, ਤੁਸੀਂ ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਾਨੂੰ ਸਮਾਂ ਦਿੱਤਾ, ਇਸ ਲਈ ਧੰਨਵਾਦ।
ਜੀ ਆ ਤੁਸੀਂ ਆਏ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਅਤੇ ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਾਂ। ਸੋ ਇਹ ਸਨ ਸਾਡੇ ਨਾਲ ਜਥੇਦਾਰ ਹਰਜੀਤ ਸਿੰਘ ਜੀ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਕਿ ਅਯੋਧਿਆ ਦੇ ਵਿੱਚ ਜੋ ਉਹਨਾਂ ਦੇ ਵੱਲੋਂ ਲੰਗਰ ਲਗਾਇਆ ਜਾ ਰਿਹਾ ਉਸ ਲਈ ਉਹਨਾਂ ਦੇ ਵੱਲੋਂ ਕੀ ਕੀ ਤਿਆਰੀਆਂ ਕੀਤੀਆਂ ਜਾ ਰਹੀਆਂ ਤੇ ਕਿੰਨੇ ਦਿਨਾਂ ਦੇ ਲਈ ਇਹਨਾਂ ਦੇ ਵੱਲੋਂ ਇਹ ਲੰਗਰ ਜਿਹੜਾ ਉੱਥੇ ਲਗਾਇਆ ਜਾਵੇਗਾ। ਤੇ ਸੰਗਤ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਇਸ ਦਿਨ ਲੋਕ ਆਪਣੇ ਘਰਾਂ ਦੇ ਵਿੱਚ ਖੁਸ਼ੀ ਮਨਾਉਣ ਤੇ ਦੀਵਾਲੀ ਵਾਲੀ ਰੌਣਕ ਜਿਹੜੀ ਆ ਉਹ ਵੀ ਤੁਸੀਂ ਆਪਣੇ ਘਰਾਂ ਦੇ ਵਿੱਚ ਮੁੜ ਤੋਂ ਲਿਆ ਸਕਦੇ ਹੋ। ਸੋ ਨਵੇਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਜੁੜੇ ਰਹੋ ਸਕਾਈ ਨਿਊਜ਼ ਪੰਜਾਬ ਦੇ ਨਾਲ। ਕੈਮਰਾਮੈਨ ਅੰਕਿਤ ਦੇ ਨਾਲ ਮੈਂ ਮੀਨਾਕਸ਼ੀ ਧਾਰੀਵਾਲ।